ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭੋਲੇ ਵੀਰ। ਹੋਰ ਮਾਣਾ ਜੀ?
ਹਾਂ, ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ ਵੀਰ ਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਵੀਰ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਅੱਜ ਵੀਰ ਜੀ ਆਪਣੇ ਕੋਲ ਹੈਗੇ ਪੰਜ ਛੇ ਚੰਗੇ।
ਹਾਂਜੀ ਵੀਰ ਜੀ।
ਤੇ ਮੀਂਹ ਦਾ ਵੀਰ ਜੀ ਵਾਹਵਾ ਜ਼ੋਰ ਆ।
ਹਾਂਜੀ ਹਾਂਜੀ, ਮੀਂਹ ਪਈ ਜਾਂਦੇ ਆ ਜੀ।
ਤੇ ਚਲੋ ਸੇਵਾ ਵੀਰ ਸੰਜੋਗ ਦੇ ਨਾਲ ਜਾਂਦੀ ਆ।
ਠੀਕ ਹੈ ਵੀਰ ਜੀ।
ਤੇ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿੰਨੇ ਵੀਰ ਲੱਗੇ ਸੇਵਾ ਨੂੰ।
ਹਾਂਜੀ।
ਤੇ ਵੀਰ ਜੀ ਰਲ ਮਿਲ ਕੇ ਜਿਹੜੀ ਗੱਲ ਆ।
ਹਾਂਜੀ, ਉਹ ਕਿਹੜੇ ਪਿੰਡ ਵੀਰ ਜੀ ਹੁਣ ਫੋਨ ਆਇਆ ਸੀ ਤੇ ਤੂੜੀ ਦੀ ਲੋੜ ਆ?
ਹੁਣ ਵੀਰ ਜੀ ਜ਼ਿਆਦਾ ਜੱਟੇ ਪੱਛੀ ਤੋਂ ਗਾੜੀ ਪੰਜ ਗਰਾਈਆਂ ਪਿੰਡ ਜਿਹੜੇ, ਉਹ ਜ਼ਿਆਦਾ ਨੁਕਸਾਨ ਉਹਨਾਂ ਦਾ।
ਹਾਂਜੀ।
ਉਹ ਪੰਜ ਛੇ ਰਮਦਾਸ ਨੂੰ ਗਾੜੀ ਗਾੜੀ ਪੰਜ ਛੇ ਪਿੰਡ ਆ ਜਿਹੜੇ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ ਤੇ ਮਹੀਂ ਵੀ ਜ਼ਿਆਦਾ ਚੰਗੀ ਚੰਗੀ ਵੀਰ ਉਧਰੋਂ ਨਿਕਲਦੀ।
ਹਾਂਜੀ, ਠੀਕ ਹੈ। ਠੀਕ ਜੀ। ਉਹਨਾਂ ਦੇ ਵੀ ਐ ਟਾਈਮ ਤੂੜੀ ਮਾਸਾ ਦੇ ਕਹਿੰਦੇ ਪੰਜੀ ਪਿੰਡ ਵੀਰ ਨੇ ਹੁਣ ਰਿਕਾਰਡਿੰਗ ਆਈ ਆ, ਸੁਣਾ ਦਿੰਦੇ ਆ।
ਬੜਾ ਵੀਰ ਨੁਕਸਾਨ ਹੋਇਆ ਜ਼ਿਆਦਾ ਹੱਦੋਂ ਵੱਧ।
ਠੀਕ ਜੀ।
ਤੇ ਚਲੋ ਇਹ ਆ ਵੀ ਰਲ ਮਿਲ ਕੇ ਥੋੜਾ ਥੋੜਾ ਸਾਰਿਆਂ ਦਾ ਸਹਾਰਾ ਮਿਲੇ।
ਹਾਂਜੀ।
ਤੇ ਬੰਦੇ ਚਲੋ
ਵੀ ਉੱਠੇ ਜਾਣਗੇ, ਚਲੋ ਜੋ ਕੁਦਰਤੀ ਆਫਤ ਸੀ ਉਹਦੇ ਚਲੋ ਪਰਮਾਤਮਾ ਦੇ ਹੱਥ ਵਿੱਚ ਆ।
ਭਲਾ ਕਰਨਾ
ਰਲ ਮਿਲ ਕੇ ਸਾਰੇ ਸਹਿਯੋਗ ਦਿਓ, ਸਾਥ ਦਿਓ ਵੀਰਾਂ ਦਾ, ਸਾਰੇ ਭੈਣ ਭਰਾਵਾਂ ਦਾ।
ਬਿਲਕੁਲ, ਬਿਲਕੁਲ ਵੀਰ ਜੀ।
ਤੇ ਸਾਰਾ ਪੰਜਾਬ ਡਿਆ ਹੋਇਆ, ਸਾਰੇ ਵੀਰ ਡੇ, ਸਾਰਿਆਂ ਸਹਿਯੋਗ ਨਾਲ ਆ।
ਸਾਰੇ ਵੀਰ ਜਿੰਨੇ ਆਪਣੇ ਸੇਵਾਦਾਰ ਵੀਰ ਲਾਏ ਆ ਨਾ, ਵੱਧ ਤੋਂ ਵੱਧ ਰੋਜ਼ ਹੀ ਸੇਵਾ ਇਕੱਠੀ ਕਰਕੇ ਘਰਾਂ ਦੇ ਵਿੱਚੋਂ ਇਧਰੋਂ ਅੰਮ੍ਰਿਤਸਰ ਏਰੀਏ ਤੇ ਡਏ ਖੜਨ।
ਹਾਂਜੀ। ਠੀਕ ਹੈ ਵੀਰ, ਧੰਨਵਾਦ ਤੁਹਾਡਾ।
ਹੁਣੇ ਤੂੜੀਆਂ ਪਹੁੰਚਣ ਲੱਗੀਆਂ।
ਬਹੁਤ ਵਧੀਆ ਗੱਲ ਆ। ਠੀਕ ਹੈ ਵੀਰ ਜੀ।
ਹਾਂਜੀ।
ਚਲੋ ਵੀਰ ਜੀ, ਕਰੀਏ ਗੱਲ।
ਬਾਕੀ ਵੀਰ ਜੀ, ਮਹੀਆਂ ਆਪਣੇ ਕੋਲ ਅੱਜ ਤਿੰਨ ਚਾਰ ਜਾਨਵਰ ਆ।
ਹਾਂਜੀ ਵੀਰ ਜੀ।
ਜਾਇਜ਼ ਭਾਅ ਨਾ।
ਹਾਂਜੀ ਹਾਂਜੀ।
ਬਹੁਤ ਚੰਗੇ ਵਧੀਆ ਜਾਨਵਰ।
ਹਾਂਜੀ ਵੀਰ ਜੀ।
ਆਹ ਮਹੀਂ ਵੀਰ ਪਰਸੋਂ ਦੀ ਸੂਈ ਆ।
ਠੀਕ ਹੈ ਵੀਰ ਜੀ।
ਪਰਸੋਂ ਦੀ ਸੂਈ ਆ ਤੇ ਤੀਜਾ ਸੂਆ ਮਹੀਂ ਆ।
ਠੀਕ ਹੈ ਵੀਰ ਜੀ।
ਤੀਜਾ ਸੂਆ ਮਹੀਂ ਵੀਰ, ਬਹੁਤ ਜ਼ਿਆਦਾ ਚੰਗੀ ਮਹੀਂ ਆ।
ਹਾਂਜੀ।
ਤੇ ਐਡੀ ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ। ਵੇਖੋ ਜੀ, ਪਿੱਠ
10, 11 ਕਿਲੋ, 12 ਕਿਲੋ ਲਾਗੇ ਮਹੀਂ ਕੋ ਬੋਲਾ ਆਊ।
ਪਿੱਠ ਪੁੜੇ ਦੀ ਬਹੁਤ ਸਾਫ ਮੈਂਹ, ਕੁਆਲਿਟੀ ਵਾਲੀ।
ਜਿੱਡੇ ਮੈਂ ਵਜਨ ਆ ਨਾ, 16 ਕਿਲੋ ਦੁੱਧ ਮਹੀਂ ਕੋ ਚੋਇਆ ਕਰਨੇ।
ਹਾਂਜੀ। ਠੀਕ ਹੈ ਵੀਰ ਜੀ।
ਐਡੀ ਜ਼ਿਆਦਾ ਚੰਗੀ।
ਚਲੋ ਖੋਲੋ ਭੋਲੋ ਬਾਈ।
ਤਾਂ ਵਾਂਡ ਵੂੰਡ ਦੇ ਫੱਕੀਆਂ ਦੇ ਹੜਦੇ, ਮਗਰ ਕੱਟੀ।
ਕੱਟੀ ਮਗਰ ਆ ਗਈ।
ਕੱਟੀ ਮਗਰ।
ਚਲੋ ਜੀ, ਵਧੀਆ ਗੱਲ।
ਪਰ ਮੈਂ ਵੀਰ ਰਾਜੀ ਰੋਜੀ ਤੇ ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ ਵੀਰ।
ਪੂਛ ਪਾਛ ਬੜੀ ਲੰਮੀ।
ਵੇਖ ਧਿਆਨ ਨਾਲ।
ਦੁੱਧ ਵਾਲੀ ਮੈਂਹ ਵੀ।
ਓਕੇ ਜੀ।
ਕੈਂਟਰ ਹੀ ਆ ਵੀਰ ਦੁੱਧ ਵਾਲਾ ਕੇ ਵੇ। ਚਵਾ ਪਸਮਾ ਦੀ ਇੱਕ ਨੰਬਰ ਆ।
ਵੇਖੋ, ਕੁਆਲਿਟੀ ਵਾਲੀ ਮੈਂਹ ਆ, ਬਹੁਤ ਸਾਫ ਚੱਡੇ ਲੇਵੇ ਦੀ ਤੇ ਵਧੀਆ। ਵੇਖੋ ਜੀ, ਪੂਰੀ ਗੁੰਦੀ ਪਈ ਆ, ਦੁੱਧ ਵਾਲੀ ਮੈਂਹ।
ਮਹੀਂ ਵੀਰ, ਫਿਰ ਠੰਡੀ।
ਠੀਕ ਹੈ ਵੀਰ। ਲੈ ਜਾਓ ਜੀ।
ਵੀ ਨਾ ਠੰਡੀ ਦੇ ਵੀਰ, ਦੁੱਧ ਵਾਲੀ, ਦੁੱਧ ਵਾਲੀ ਮਹੀਂ ਬੜੀ ਵੀਰ, ਚਵਾ ਪਸਮਾ ਦੀ ਇੱਕ ਨੰਬਰ ਆ, ਠੰਡੀ ਬੜੀ।
ਓਕੇ।
ਮੁੱਲ ਵੀਰ
ਦੱਸੋ ਭਾਜੀ, ਕੀ ਪ੍ਰਾਈਸ?
ਮਹੀਂ ਸਮੇਂ ਦੇ ਹਿਸਾਬ ਨਾਲ ਵਿਕਦੀ ਆ 95,000 ਦੀ।
ਹਾਂਜੀ, ਹਾਂਜੀ।
ਜਿੰਨੇ ਦੀ ਮਹੀਂ ਵਿਕਦੀ ਆ, ਪਰ ਮਹੀਂ ਜਾਇਜ਼ ਬਿਲਕੁਲ। ਐਂਡ ਦੀ ਮਹੀਂ ਦੇ ਦੇਣੀ ਆ 85,000 ਦੀ, ਹਾਂ।
85,000 ਦੀ?
85,000 ਦੀ।
ਲਓ ਜੀ, ਵੱਡੀ ਮੈਂਹ ਸੋਹਣੀ, ਡਬਲ ਆ ਚੱਡਾ ਏ ਤੇ ਲੇਵੇ ਕੁਆਲਿਟੀ ਦੀ ਬਿਲਕੁਲ ਸਾਫ ਸੁਥਰੀ ਤੇ ਬਹੁਤ ਸੋਹਣੀ ਤੇ 85,000 ਬਾਈ ਕਹਿੰਦਾ ਦੇ ਦਾਂਗੇ ਹਜ਼ਾਰ।
ਹਾਂ ਤੇ ਨਾ 85,000 ਦੀ ਮਹੀਂ ਹੋਊਗੀ, ਪਰ ਵੀਰ ਦੁੱਧ ਵਾਲੀ ਮਹੀਂ ਪੂਰੀ।
ਠੀਕ ਹੈ ਜੀ।
ਐਂਟਰੀ ਤੇ ਪਰ ਠੰਡੀ ਬੜੀ ਆ।
ਓਕੇ ਭਾਈ ਜੀ।
ਤੱਕੜ ਮਹੀਂ।
ਬੱਚਾ ਵਿਖਾ ਦੀ, ਕਿੱਥੇ ਬੱਚਾ ਹੈ?
ਕੱਟੀ ਵੀਰ ਆਊਗਾ।
ਚੱਲ ਗੋਪੀ ਠਾ ਲੈਂਦਾ। ਇਹ ਲੈ ਕੱਟੀ ਕਰ ਲਓ ਮੇਰੇ ਭਰਾ ਚੈੱਕ। ਚਲੋ ਵੀਰ ਜੀ ਖੋਲੋ।
ਗਾੜੀ ਵੀਰਾ ਝੋਟੀ ਆ, ਦੂਜਾ ਸੂਆ ਸੂਈ ਆ।
ਹਾਂਜੀ।
ਤੇ 10 ਕਿਲੋ ਦੁੱਧ ਵਧੀਆ ਤਿਆਰ ਹੈ ਝੋਟੀ।
ਠੀਕ ਹੈ ਜੀ।
ਇਹਦੇ ਮਗਰ ਕੱਟਾ ਹੈ।
ਕੱਟਾ ਆ ਗਿਆ।
ਮਗਰ ਕੱਟਾ, 10 ਦਿਨਾਂ ਦੀ ਸੂਈ ਹੈ।
ਠੀਕ।
10 ਦਿਨਾਂ ਦੀ ਸੂਈ ਹੈ ਝੋਟੀ ਵੀਰ, ਚਵਾ ਜਿਹੜਾ ਝੋਟੀ ਲੱਗਾ ਬਹੁਤ ਜ਼ਿਆਦਾ ਚੰਗਾ।
ਹਾਂਜੀ, ਹਾਂਜੀ।
ਚਵਾ ਪਸਮਾ ਦੀ ਇੱਕ ਨੰਬਰ ਆ।
ਹਾਂਜੀ।
ਤੇ ਝੋਟੀ ਦਾ ਪੁੱਠਾ ਪੱਠਾ ਵੀਰ ਬਹੁਤ ਜ਼ਿਆਦਾ ਚੰਗਾ।
ਠੀਕ ਹੈ।
ਚੰਗੀ ਸੇਵਾ ਹੋਵੇ, ਦੁੱਧ 12 ਵਧੀਆ ਭਰਨ ਵਾਲੀ।
ਪੂਰੀ ਸਾਫ ਤੇ ਸੁਥਰੀ ਤੋਰੋ ਵੀਰ ਜੀ।
ਥਣ ਥੁਣ ਬਹੁਤ ਟੌਪ ਦਾ ਲੱਗਾ ਵੀਰ ਝੋਟੀ।
ਹਾਂਜੀ।
ਲੇਵੇ ਲੂਵੇ ਦੀ ਵੀਰ ਬਹੁਤ ਜ਼ਿਆਦਾ ਸਾਫ ਹੈ, 10 ਕਿਲੋ ਚਵਾਵਾਂ ਦੁੱਧ ਹੈ ਝੋਟੀ।
ਠੀਕ ਹੈ। ਤੋਰੋ ਵੀਰ।
ਜਾਇਜ਼ ਜੀ, ਬਿਲਕੁਲ ਭਾਅ ਨਾਲ ਵੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਆਹ ਜੇ ਕੱਟਾ ਮਗਰ ਵਿਖਾ ਦਿਓ।
ਠੀਕ ਹੈ।
ਬਿਲਕੁਲ ਜਾਇਜ਼ ਵੀਰ, ਵੀ ਭਾਅ ਨਾਲ ਦੇ ਦੇਣੀ ਝੋਟੀ।
ਹਾਂਜੀ।
ਚਵਾ ਪਸਮਾ ਦੀ ਇੱਕ ਨੰਬਰ ਆ।
ਦੱਸੋ ਕੀ
ਮੁੱਲ ਝੋਟੀ ਦਾ 85, 80, ਹਾਂ ਨਾਲ ਵੀ ਰੇਟ ਆ।
ਹਾਂ।
ਜਿੰਨੇ ਦੀ ਦੇ ਦੇਣੀ 75,000 ਦੀ।
75,000 ਦੀ।
Yes no.
Yes no, 75,000।
75,000 ਦੀ ਝੋਟੀ।
ਕਰ ਦੋਗੇ ਥੋੜਾ ਹੋਰ ਮਾਣ?
ਥੋੜ੍ਹਾ ਬਹੁਤ ਹੋ ਜਾਊਗਾ ਵੀਰ, ਜਾਇਜ਼।
ਚਲੋ, ਜਾਇਜ਼ ਆ ਬਾਈ ਕਹਿੰਦੇ ਵੀ ਕਰ ਦਾਂਗੇ ਮਾਣ।
ਵੱਡੀ ਝੋਟੀ। ਆ ਕੇ ਮਈਆਂ ਵੇਖੇ,
ਕੋਈ ਭੈਣ ਭਰਾ ਖਰੀਦੇ ਤੇ ਮਾਣ ਕਰ ਦਾਂਗੇ। ਠੀਕ ਹੈ ਬਾਈ।
ਜਾਇਜ਼ ਮਈਆਂ ਭਾਅ ਨਾਲ ਵੱਡੀਆਂ ਝੋਟੀਆਂ।
ਠੀਕ ਹੈ ਵੀਰ ਜੀ, ਮਾਣ ਕਰਦਾ।
ਆਹ ਤੋਕੜ ਗੱਭਣ ਮੈਂਹ ਵੀਰ।
ਤੋਕੜ ਗੱਭਣ ਆ ਗਈ। ਠੀਕ, ਚਿੱਟੀ ਆ।
5 ਕਿਲੋ ਦੁੱਧ ਆ।
ਹਾਂਜੀ।
ਤੇ 5 ਮਹੀਨਿਆਂ ਦੀ ਗੱਭਣ ਆ।
ਦੇਖੋ ਜੀ, ਨਾੜਾਂ ਨੂੜਾਂ ਮੈਂਹ ਦੀਆਂ ਬਹੁਤ ਸੋਹਣੀਆਂ ਬਲਿਆ ਤੇ ਵਧੀਆ ਮੈਂਹ।
ਕੱਢ ਦੇ ਵੀਰ।
ਤੋਰੋ ਬਾਈ।
ਮਹੀਂ ਨੇ ਥੋੜ੍ਹਾ ਵੀਰ ਦਿਲ ਘੱਟ ਧਰਿਆ ਵਾ।
ਠੀਕ ਹੈ ਜੀ।
ਮੇਰੇ ਘਰੋਂ ਆ ਕੇ ਕਿਸੇ ਵੇਲੇ ਡੰਗਰ ਨਹੀਂ ਦਿਲ ਲਾਉਂਦੇ।
ਹਾਂਜੀ, ਹਾਂਜੀ।
ਜੀ ਥੋੜ੍ਹਾ ਘੱਟ ਧਰਿਆ ਪੱਠਾ।
ਆਹੋ, ਜਿਹੜੇ ਘਰ ਚਲੋ 2-3 ਸਾਲ ਡੰਗਰ ਠਹਿਰਦੇ, ਜੀ ਲੱਗ ਜਾਂਦਾ ਉੱਥੇ ਪੱਕਾ।
ਜਿੱਥੇ ਵੀਰ ਮਈਆਂ ਪੱਕੀਆਂ ਗਿੱਝੀਆਂ ਜਿਹੜੀਆਂ ਤੁਰਦੀਆਂ ਫਿਰਦੀਆਂ ਰਹਿਣ, ਕਈ ਦਿਲ ਧਰ ਜਾਂਦੀਆਂ, ਕਈ ਨਹੀਂ ਧਰਦੇ।
ਹਾਂਜੀ, ਹਾਂਜੀ।
ਬਾਕੀ ਮੈਂਹ ਵੀਰ ਦੁੱਧ ਵਾਲੀ।
ਠੀਕ ਹੈ।
ਜਲਾ ਚੰਗੀ ਤੇ ਬਿਲਕੁਲ ਭਾਅ ਨਾ ਜਾਇਜ਼ ਦਾ।
ਦੱਸੋ ਜੀ, ਕੀ ਰੇਟ ਵੀਰ ਜੀ ਦਾ?
ਰੇਟ ਵੀਰ ਬਿਲਕੁਲ ਜਾਇਜ਼।
ਹਾਂਜੀ ਬਾਈ ਜੀ।
ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਹਾਂ ਨਾ 45,000।
45,000 ਦੀ?
45,000 ਦੀ ਹਾਂ ਨਾ। ਹੋਰ ਹੋ ਜੂ ਮਾਣ ਤਾਣ ਮੌਕੇ।
45 ਚੋਂ ਵੀ?
ਹੋ ਜੂ।
ਦੇਖੋ ਜੀ, ਤੋਕੜ ਗੱਭਣ ਮੈਂਹ ਜੇ।
ਪਰ ਵੱਡੀ
ਤੇ ਵੱਡੀ ਮਹੀਂ ਜੇ। ਹਿਸਾਬ ਨਾਲ ਗਿਫਟ ਵਾਲੀ ਗੱਲ ਆ ਵੀ ਕਮੇਟੀ ਵਾਲੀ ਗੱਲ ਜੇ।
ਜਿਹੜਾ ਹਨਾ? ਮਰਜ਼ੀ ਵੀਰ ਭਰਾ ਵੀਰ ਮੈਂਹ ਸਾਂਭ ਲੇ।
ਤੇ ਗੱਭਣ ਗਰੰਟੀ ਨਾਲ ਮੇਰਾ ਭਰਾ ਤੇ ਜਿਹਨੇ ਆਉਣਾ ਆ, ਚੈੱਕ ਕਰਾ ਕੇ ਪਾਸ ਕਰਕੇ ਫੇਰ ਪੈਸੇ ਦਏ।
ਆਹ ਗਾੜੀ ਵੀਰ ਵੇਖ।
ਫੇਰ ਪੈਸੇ ਦਏ, ਚੈੱਕ ਕਰਾ। 45,000 ਦੀ ਯੈਸ ਨੋ ਬਾਈ ਕਹਿੰਦਾ, ਹੋਰ ਥੋੜ੍ਹਾ ਬੜਾ ਮਾਣ ਕਰਦਾ ਪਿਆਰ ਨਾਲ। ਠੀਕ ਹੈ ਬਾਈ ਜੀ। ਦੱਸੋ ਬਾਈ ਜੀ।
ਆ ਵੇਖ ਵੀਰ ਵੱਛੀ।
ਵੇਖੋ ਜੀ।
ਫੈਸ਼ਨ ਵੇਖ ਵੱਛੀ ਦਾ ਕੀ ਹੈ।
ਵੱਛੀ ਬਾਈ ਜੀ ਵੀ ਤੋਹਫਾ ਹੀ ਆ।
ਰਾਜੀ ਸੀ ਨਾ ਵੈੜ ਜਦੋਂ।
ਹਾਂ।
ਅਜੇ ਛਿੱਗੀ ਆ ਮੂੰਹ।
ਠੀਕ ਹੈ।
ਦੋਂਦੀ ਵੱਛੀ ਵੀਰ ਲਿਆਇਆ ਸੀ ਤੇ ਆ ਦਿੰਦੇ ਹਰ ਇੱਕ ਵੱਛੀ ਤੇ ਦੂਰੋਂ ਜਾਨਵਰ ਦਿਖ ਪੈਂਦਾ ਜਿਹੜਾ ਮੁੱਲ ਦਾ ਲਿਆ ਹੋਇਆ ਆਇਆ ਹੋਵੇ।
ਕਿੰਨੇ ਦੀ ਬਾਈ ਖਰੀਦ ਆਈ ਸੀ ਉਦੋਂ ਬਾਈ ਦੀ?
ਇਹ 1,07,000 ਦੀ ਵੱਛੀ ਲਿਆਇਆ ਜਗਰਾਵਾਂ ਤੋਂ।
ਜਗਰਾਵਾਂ ਦੀ 1,07,000 ਦੀ ਵੱਛੀ ਆਈ ਆ।
ਖੋਲ ਦੇ ਵੀਰ।
ਹੁਣ ਉਹ ਵੀਰ ਜਰਸੀਆਂ ਵੱਛੀਆਂ ਆਂਦੀਆਂ ਪੰਜ ਵੀਰ ਨੇ। ਪੰਜ ਵੱਛੀਆਂ ਵੀਰ ਲੈ ਕੇ ਆਇਆ ਫਿਰ ਵਧੀਆ ਕੁਆਲਿਟੀ ਵਾਲੀਆਂ ਸਾਂਭਣ ਵਾਸਤੇ।
ਤੇ ਬਹੁਤ ਜ਼ਿਆਦਾ।
ਇਹ ਹੁਣ ਵੀਰ ਨੇ
ਦੇਖੋ ਵੀਰ, ਹੁਣ 8 ਕਿਲੋ ਵੈੜ ਕੋਲ ਦੁੱਧ ਆ।
ਤਾਜੀ ਸੂਈ ਵੱਛੀ ਆਂਦੀ ਸੀ ਉਦੋਂ।
8 ਕਿਲੋ ਦੁੱਧ ਆ ਵੀਰ ਵੈੜ ਕੋਲ, ਵਧੀਆ ਜਿਹੜਾ ਚਵਾਵਾਂ ਹੋਊਗਾ।
ਹਾਂਜੀ, ਹਾਂਜੀ।
ਤੇ ਗਾਂ ਵੀਰ ਵਧੀਆ ਟੀਕਾ ਲਵਾਇਆ ਜੇ।
ਹਾਂਜੀ।
ਸਿਰਫ ਅਜੇ 20-21 ਦਿਨ ਹੋਏ।
20-21 ਦਿਨ।
ਸੱਚ ਉਹਨੇ ਗੱਲ ਦੱਸੀ ਵੀ ਅਜੇ 20-21 ਦਿਨ ਸਾਰੇ ਹੋਏ ਜੇ।
ਹਾਂਜੀ।
ਠੀਕ ਆ, ਫਲੀ ਵੱਛੀ।
ਵੱਛੀ ਫਲੀ ਆ, ਇਹਦੀ ਕੋਈ ਗਾਰੰਟੀ ਨਹੀਂ ਜੀ।
ਹਾਂਜੀ।
ਤੇ ਬਾਕੀ ਜਿਹਨੂੰ ਕਹਣਾ ਤੇ ਗਾਂ ਫੈਸ਼ਨ ਹੀ ਸਾਂਭਣ ਵਾਲਾ ਆਇਆ।
ਜਡੈਣ ਆ ਨਾ। ਆਂਦਾ ਸੀ ਵੀਰ, ਜਦੋਂ ਵੱਛੀਆਂ ਅਸੀਂ ਲੈਣ ਗਏ ਤਾਂ ਮੰਡੀ ਦੇ ਵਿੱਚ ਸਭ ਤੋਂ ਸਿਰਾ ਸੀ ਜਦੋਂ ਹੱਥ ਪਾਇਆ।
ਠੀਕ ਹੈ। ਟੌਪ ਕਲਾਸ ਸੀ ਉਦਣ।
ਇਹ ਜਿੰਨੇ ਦੀ ਫੜਾ ਵੱਛੀ ਹੁਣ ਵੀਰ ਅੱਜ ਦੇ ਦੇਣੀ ਨਾ।
ਹਾਂ।
ਇਹ ਉਸ ਤਰ੍ਹਾਂ ਵੀ ਵੱਛੀ ਓਨੇ ਦੀ ਵਿਕਦੀ ਜਿਹੜੀ ਜਿੰਨੇ।
ਲੈ ਲੈ। ਬਿਲਕੁਲ, ਬਿਲਕੁਲ, ਬਿਲਕੁਲ ਗੱਲ ਸਹੀ। ਭੁੱਖ ਨਹੀਂ ਵਿਕਣ ਡਿਆ, ਕੁਆਲਿਟੀ ਆ।
ਨਸਲ ਬਰੀਡ ਵੀਰ ਬਹੁਤ ਜ਼ਿਆਦਾ।
ਮੰਡੀ ਦਾ ਕਹਿੰਦੇ ਬਾਈ ਕਹਿੰਦਾ ਸ਼ਿੰਗਾਰ ਹੀ ਉਹ ਥੱਬੇ ਦਾ ਲੇਵਾ ਲੇਵਾ ਲੈ ਕੇ ਕਰਮ ਵਾਲੀ ਕੋਲ ਤੁਰਿਆ ਨਹੀਂ ਜਾਂਦਾ।
ਸ਼ਿੰਗਾਰ ਹੀ ਵੀ ਵੱਛੀ ਪੂਰੀ ਬੜੀ ਆ ਟੌਪ ਦੀ ਵੱਛੀ, ਇਹ ਨਹੀਂ ਵੀ ਜ਼ਿਆਦਾ ਝਾੜੀ ਹੈ, ਝੜ ਗਈ, ਉਹ ਗੱਲ
ਠੀਕ ਆ। ਨਾ ਨਾ ਭਾਈ, ਉਹ ਵੀ ਦੁੱਧ ਦਿੱਤਾ ਕਰਮ ਵਾਲੀ, ਜਿਹੜਾ ਬਰੀਡ ਤੇ ਦੁੱਧ ਦੇਣਾ ਜਾਨਵਰ ਨੇ, ਉਹਨੇ ਲਿੱਸਾ ਹੋਣਾ ਹੋਣਾ।
28 ਕਿਲੋ, 30 ਕਿਲੋ ਵੱਛੀ ਚੱਲੀ ਹੈ ਦੁੱਧ ਦਾ, ਵਧੀਆ ਜਿਹੜੀ ਗੱਲ ਆ।
ਵੇਖੋ ਵੱਛੀ ਦੱਸਣੀ ਡਈ ਖੁਦ ਹੀ, ਭੈਣ ਭਰਾ ਸਿਆਣੇ ਆ, ਆਪੇ ਪਛਾਣ ਲੈਣੀ
ਆ। ਇਹ ਨਹੀਂ ਵੀ ਦੋਹਰੇ ਤੇਰੇ ਹੋਊਗਾ ਵੀ ਕੀ ਰੇਟ ਆ, ਕੀ ਰੇਟ ਆ, ਫਿਕਸ ਰੇਟ ਹੋਊਗਾ ਜਾਇਜ਼, ਜਿੰਨੇ ਪੈਸੇ ਲੈਣੇ 22,000 ਦੇ ਦਾਂਗੇ, ਹਾਂ।
22,000?
ਹਾਂ ਨਾ।
ਫਿਕਸ ਰੇਟ 22,000?
22,000 ਦੀ ਹੋਣੀ, ਹਾਂ।
ਕੋਈ ਪਿਆਰ ਸਤਿਕਾਰ ਕਰ ਦਿਓ ਮਾਣ।
ਥੋੜਾ ਬਹੁਤਾ।
ਥੋੜਾ ਮਾਣ ਕਰਨਾ ਬਾਈ ਕਹਿੰਦਾ, 22,000 ਫਿਕਸ ਰੇਟ ਆ ਤੇ ਪਰ ਕਰ ਲਾਂਗੇ। ਕੋਈ ਗੱਲ ਨਹੀਂ, ਬਾਈ ਹੁਣੀ ਕਰਨਗੇ, ਜ਼ਰੂਰ ਮਾਣ ਕਰਨਗੇ 22,000। ਜਾਂ ਭਾਰ ਵੱਛੀ ਗਾਂ ਤੋਹਫਾ ਹੀ ਆ ਸਾਂਭਣ ਵਾਸਤੇ ਤੇ ਦੁੱਧ ਵਾਸਤੇ, ਬਰੀਡ ਦੇ ਵੱਛੀ ਆ ਪੂਰੀ ਟੌਪ ਕਲਾਸ।
ਬਾਕੀ ਜਾਨਵਰ ਸਾਰੇ
ਗਾੜੀ ਉਹਦੇ ਕਰਮ ਹੈ ਵੀਰ ਦੇ ਜਿਹੜੇ ਨਿਕਲ ਆਏ ਤੇ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ, ਹਾਂਜੀ।
ਤੇ ਜਾਨਵਰ ਸਾਰੇ ਟੌਪ ਦੇ ਸਿਰੇ ਦੇ।
ਠੀਕ ਹੈ ਵੀਰ ਜੀ।
ਪਰ ਮਹੀਂ ਵੀਰ ਜ਼ਿਆਦਾ ਚੰਗੀ।
ਰੇਟ ਬਿਲਕੁਲ ਨਾਰਮਲ ਆ, ਵਧੀਆ ਕੁਆਲਿਟੀ ਵਾਲੇ ਸਾਂਭਣ ਵਾਲੇ ਪਸ਼ੂ ਵਧੀਆ, ਜਿਹਨੂੰ ਕਹਿੰਦੇ ਸ਼ਾਨਦਾਰ ਤੇ ਸ਼ਾਨਦਾਰ ਆ ਤੇ ਘੈਂਟ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਤੇ ਜਾਨਵਰ ਵੀਰ, ਗੱਲ ਹੁੰਦੀ ਆ ਵੀ ਜਿੰਨੇ ਇਹ ਜਾਨਵਰ ਨਾ ਫੋਨ ਸਾਰੇ ਵੀਰ ਭਰਾ ਕਰਦੇ ਆ।
ਹਾਂਜੀ, ਹਾਂਜੀ।
ਤੇ ਜਿਹਦੇ ਕਰਮਾਂ 'ਚ ਹੋਵੇ।
ਹਾਂਜੀ।
ਹੁਣ ਝੋਟੀ ਆ ਤੇ ਉਹ ਆਪਣੇ ਇੱਧਰ ਦੇ ਵੀਰਾਂ ਨੇ ਬੜਿਆਂ ਨੇ ਫੋਨ ਲਾਏ ਆ।
ਹਾਂ, ਹਾਂ, ਜਿਹੜੀ ਪਰਸੋਂ ਚੱਲੇ ਹਾਂ ਪਾਣੀ ਦਾ ਸੇਵਾ ਲੈ ਗਏ ਹਾਂ।
ਝੋਟੀ ਵਿਕਦੀ ਵਿਕਦੀ ਮੇਰੇ ਕੋਲ ਲੱਲੀ ਸੀ ਇੱਧਰ ਵੀਰ ਮਿਰਚੇ ਦੀਆਂ ਕਾਦੀਆਂ ਵਾਲਿਆਂ ਨੇ।
ਹਾਂਜੀ।
ਉਹਨਾਂ ਕੋਲ ਗਾੜੀ ਮਹਾਰਾਸ਼ਟਰ ਦੇ ਬੰਦੇ ਇੱਥੋਂ ਫੋਨ ਕੀਤਾ, ਮੈਨੂੰ ਨਫੇ ਨਾਲ ਲੈ ਦੇ।
ਅੱਗੇ ਚਲ ਗਈ।
ਤੇ ਗਾਂਹ ਚਲ ਗਈ ਝੋਟੀ, ਮਹਾਰਾਸ਼ਟਰ ਅੱਜ ਪਹੁੰਚੀ।
ਠੀਕ ਹੈ।
ਜਿਹੜੀ ਗੱਲ ਆ, ਵਿਕਦੀ ਵਿਕਦੀ ਡੰਗਰ ਵੀਰ ਇਹ ਨਹੀਂ ਪਤਾ ਲੱਗਦਾ ਕਿਹਨੂੰ ਜਾਂਦੇ, ਜਿਹੜੀ ਗੱਲ ਆ।
ਕਰਮਾਂ ਦੀ ਗੱਲ।
ਤੇ ਜਾਨਵਰ ਚੰਗੇ ਵੀ ਟੌਪ ਦੇ ਆ ਸਾਰੇ।
ਠੀਕ ਹੈ, ਵਧੀਆ ਕੁਆਲਿਟੀ ਦੇ ਪਸ਼ੂ ਆ। ਚਲੋ ਬਾਈ, ਬੋਲ ਦਿਓ ਐਡਰੈਸ।
ਬਾਕੀ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ Mana ਤੇ
Mana ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਮਜੀਠਾ ਭੋਮਾ ਪਿੰਡ। ਵੱਧ ਤੋਂ ਵੱਧ ਅਰਦਾਸ ਕਰੋ ਮੇਰੇ ਭਰਾ, ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਆ, ਮਹਾਰਾਜ ਕਿਰਪਾ ਕਰੇ ਉਹਨਾਂ ਤੇ, ਹਨਾ।
ਕਿਰਪਾ ਕਰੇ।
ਤੇ ਵੱਧ ਤੋਂ ਵੱਧ ਸੇਵਾ ਭੇਜੋ ਆਪਣੀ, ਉੱਥੇ ਜ਼ਰੂਰ ਖੜੋ ਆਪਣੇ ਪਿੰਡ ਦੇ ਵਿੱਚ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।